ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਨਾ ਇੱਕ ਨੀਲੀ ਰਾਵੀ ਝੋਟੀ ਦਿਖਾ ਰਿਹਾ, ਬਹੁਤ ਵੱਡੇ ਢਾਂਚੇ ਦੀ, ਕੱਦ ਕਾਠ ਦੀ, ਬਾਹਲੀ ਚੰਗੀ ਝੋਟੀ ਆ ਤੇ ਸਾਂਭ ਸੰਭਾਲ ਵਾਲੇ ਤਾਂ ਵੱਟ ਕੱਢੇ ਪਏ ਆ ਬਾਈ ਦੇ। ਤੀਜੇ ਸੂਏ ਨੇ ਹੁਣ ਸੂਣਾਗਾ, 4 ਤੋਂ 5 ਦਿਨ ਲੈਂਦੀ ਆ। ਬਾਈ ਕਹਿੰਦਾ ਦੂਜੇ ਸੂਏ ਆਪਾਂ 17-18 ਲੀਟਰ ਦੁੱਧ ਦਾ ਘਰੇ ਚੋਇਆਗਾ। ਘਰ ਦੀ ਝੋਟੀ ਆ, ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ। ਤੀਜੇ ਸੂਏ ਹੁਣ 20 ਲੀਟਰ ਕਹਿੰਦਾ ਦਊਗੀ, ਪੂਰਾ ਖੁੱਲਾ ਡੁੱਲਾ, ਗਰੰਟੀ ਆ ਕਹਿੰਦਾ। ਬਾਕੀ ਲੇਵਾ ਲੂਵਾ ਦੇਖ ਲਓ, ਪੂਰੀ ਚੰਗੀ ਆ ਸਾਰੇ ਪਾਸਿਓਂ, ਥਣ ਲੇਵੇ ਦੀ ਪੂਰੀ ਸਾਫ਼ ਆ ਗਈ, ਬਾਡੀ ਬਣਤਰ ਦੀ ਬਿਲਕੁਲ ਪਰਫੈਕਟ ਆ। ਕਿਸੇ ਪਾਸਿਓਂ ਸਾਂਭ ਦੀ ਤਾਂ ਮੈਂ ਕਹਿੰਦਾ ਕੋਈ ਯਾਰ ਕਮੀ ਨਹੀਂ ਛੱਡੀ ਬਾਈ ਨੇ, ਬਾਹਲੀ ਚੰਗੀ ਸਾਂਭ ਕੀਤੀ ਹੋਈ ਆ ਗਈ। ਬਾਕੀ ਲੇਵਾ ਹੋਰ ਤਿਆਰ ਕਰਦੀ ਆਉਂਦੀ ਆ, ਹਜੇ 5 ਕੁ ਦਿਨ ਬਾਕੀ ਨੇ, 4 ਤੋਂ 5 ਦਿਨ ਲਾ ਲਓ, ਬਾਕੀ ਪਸ਼ੂ ਤੇ ਹੁੰਦਾ ਕਿੰਨਾ ਟਾਈਮ ਲੈਂਦਾ। 2,70,000 ਰੁਪਇਆ ਮੁੱਲ ਆ, ਬਾਕੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੀ ਜਾਂਦਾ। ਪਿੰਡ ਕਾਂਗੜ, ਤਹਿਸੀਲ ਇਹਨੂੰ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ।